ਪਿਆਰੇ ਵਿਦਿਆਰਥੀ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਇਲੈਕਟਿਵ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਸ਼ਬਦ ਸਵੇਰਾ ਵਿੱਚ ਦਰਜ ਗੁਰੂ ਅਰਜਨ ਸਾਹਿਬ ਦੀ ਬਾਣੀ ਸਾਹਿਬ ਮੇਰਾ ਮਿਹਰਬਾਨ ਦੀ ਵਿਆਖਿਆ ਕਰਾਂਗੇ। ਵਿਦਿਆਰਥੀਓ, ਇਸ ਬਾਣੀ ਵਿੱਚ ਗੁਰੂ ਸਾਹਿਬ ਨੇ ਮਾਲਕ ਪ੍ਰਭੂ ਦੀ ਮਹਿਮਾ ਕਰਦਿਆਂ ਮਨੁੱਖ ਨੂੰ ਉਸ ਦੀ ਬੰਦਗੀ ਕਰਨ ਅਤੇ ਅਡੋਲ ਰਹਿਣ ਦੀ ਪ੍ਰੇਰਨਾ ਕੀਤੀ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਮਿਹਰਬਾਨ ਸਾਹਿਬ ਮਿਹਰਬਾਨ, ਮਿਹਰਬਾਨ ਭਾਵ ਦਇਆਵਾਨ। ਪ੍ਰਭੂ ਸਦਾ ਦਇਆ ਕਰਨ ਵਾਲਾ ਹੈ, ਸਦਾ ਦਇਆ ਕਰਨ ਵਾਲਾ ਹੈ। ਸਾਹਿਬ ਮੇਰਾ ਮਿਹਰਬਾਨ, ਸਾਹਿਬ ਭਾਵ ਮਾਲਕ, ਮੇਰਾ ਮਾਲਕ ਪ੍ਰਭੂ ਸਦਾ ਦਇਆ ਕਰਨ ਵਾਲਾ ਹੈ। ਜੀਆ ਸਗਲ ਕੋ ਦੇਈ ਦਾਨ, ਜੀਆ ਭਾਵ ਜੀਵ, ਸਭ ਜੀਵਾਂ ਨੂੰ ਦੇ ਦਿੰਦਾ ਹੈ। ਉਹ ਸਾਰੇ ਜੀਵਾਂ ਨੂੰ, ਸਭ ਪਦਾਰਥਾਂ ਨੂੰ, ਸਭ ਨੂੰ ਦਾਨ ਦਿੰਦਾ ਹੈ। ਤੂੰ ਕਾਹੇ ਡੋਲਹਿ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਡੋਲਹਿ ਤੂੰ ਘਬਰਾਉਂਦਾ ਹੈ, ਪ੍ਰਾਣੀ ਹੇ ਪ੍ਰਾਣੀ, ਤੁਧ ਤੈਨੂੰ ਸਿਰਜਣਹਾਰ ਪੈਦਾ ਕਰਨ ਵਾਲਾ, ਤੂੰ ਕਿਉਂ ਘਬਰਾਉਂਦਾ ਹੈ? ਪੈਦਾ ਕਰਨ ਵਾਲਾ ਪ੍ਰਭੂ ਤੇਰੀ ਜ਼ਰੂਰ ਰੱਖਿਆ ਕਰੇਗਾ। ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ। ਜਿਨ ਜਿਸ ਪਰਮਾਤਮਾ ਨੇ, ਤੂੰ ਤੈਨੂੰ, ਆਧਾਰ ਭਾਵ ਆਸਰਾ, ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ ਹੈ ਉਹ ਪਰਮਾਤਮਾ ਹੀ ਤੈਨੂੰ ਆਸਰਾ ਵੀ ਦੇਵੇਗਾ, ਭਾਵ ਸਾਰੀ ਸ੍ਰਿਸ਼ਟੀ ਨੂੰ ਉਹੀ ਪਰਮਾਤਮਾ ਆਸਰਾ ਵੀ ਦਿੰਦਾ ਹੈ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਮੇਦਨੀ ਧਰਤੀ ਸਾਰ ਸੰਭਾਲ, ਜਿਸ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ ਉਹੀ ਇਸ ਦੀ ਸੰਭਾਲ ਵੀ ਕਰਦਾ ਹੈ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਘਟ ਘਟ ਹਰੇਕ ਸਰੀਰ ਵਿੱਚ ਪਰਵਰਦਗਾਰ ਪਾਲਣ ਵਾਲਾ, ਹਰੇਕ ਸਰੀਰ ਵਿੱਚ ਵਸਣ ਵਾਲਾ ਪ੍ਰਭੂ ਸਾਰੇ ਜੀਵਾਂ ਦੇ ਦਿਲਾਂ ਦਾ ਮਾਲਕ ਹੈ। ਉਹ ਸਦਾ ਕਾਇਮ ਰਹਿਣ ਵਾਲਾ ਹੈ ਅਤੇ ਸਭ ਦੀ ਪਾਲਣਾ ਕਰਨ ਵਾਲਾ ਹੈ। ਕੁਦਰਤ ਕੀਮ ਨਾ ਜਾਣੀਏ ਵੱਡਾ ਵੇ ਪਰਵਾਹ। ਕੀਮ ਕੀਮਤ ਜਾਂ ਮੁੱਲ, ਵੇ ਪਰਵਾਹ ਬੇਮੁਥਾਜ। ਉਸ ਪਰਮਾਤਮਾ ਦੀ ਕੁਦਰਤ ਦਾ ਮੁੱਲ ਨਹੀਂ ਸਮਝਿਆ ਜਾ ਸਕਦਾ, ਉਹ ਸਭ ਤੋਂ ਵੱਡਾ ਹੈ, ਉਸ ਨੂੰ ਕਿਸੇ ਦੀ ਮੁਥਾਜੀ ਦੀ ਲੋੜ ਨਹੀਂ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮਹਿ ਸਾਹ। ਘਟ ਮਹਿ ਸਰੀਰ ਵਿੱਚ ਸਾਹ ਸਵਾਸ। ਹੇ ਬੰਦੇ, ਜਿਤਨਾ ਚਿਰ ਤੇਰੇ ਸਰੀਰ ਵਿੱਚ ਸਵਾਸ ਚੱਲਦਾ ਹੈ ਉਤਨਾ ਚਿਰ ਉਸ ਮਾਲਕ ਦੀ ਬੰਦਗੀ ਕਰਦਾ ਰਹਿ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ। ਸਮਰੱਥ ਸਭ ਤਾਕਤਾਂ ਦਾ ਮਾਲਕ, ਅਗੋਚਰ ਜਿਸ ਤੱਕ ਗਿਆਨ ਇੰਦਰੀਆਂ ਨਾ ਪਹੁੰਚ ਸਕਣ। ਜੀਉ ਜਿੰਦ ਪਿੰਡ ਸਰੀਰ ਰਾਸ ਪੂੰਜੀ ਸਰਮਾਇਆ। ਹੇ ਪ੍ਰਭੂ, ਤੂੰ ਸਭ ਤਾਕਤਾਂ ਦਾ ਮਾਲਕ ਹੈ। ਤੇਰੇ ਸਰੂਪ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਗਿਆਨ ਇੰਦਰੀਆਂ ਦੀ ਰਾਹੀਂ ਤੇਰੇ ਤੱਕ ਨਹੀਂ ਪਹੁੰਚਿਆ ਜਾ ਸਕਦਾ। ਅਸਾਂ ਜੀਵਾਂ ਦਾ ਇਹ ਸਰੀਰ ਤੇ ਜਿੰਦ ਸਭ ਤੇਰੀ ਦਿੱਤੀ ਹੋਈ ਪੂੰਜੀ ਹੈ। ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਰਹਿਮ, ਕਿਰਪਾ, ਰਹਿਮਤ। ਜਿਸ ਮਨੁੱਖ ਉੱਤੇ ਤੇਰੀ ਮਿਹਰ ਹੋਵੇ, ਉਸ ਨੂੰ ਤੇਰੇ ਦਰ ਤੋਂ ਬੰਦਗੀ ਦਾ ਸੁੱਖ ਮਿਲਦਾ ਹੈ, ਤੇਰੀ ਭਗਤੀ ਦਾ ਆਨੰਦ ਮਿਲਦਾ ਹੈ, ਸੁੱਖ ਮਿਲਦਾ ਹੈ। ਨਾਨਕ ਦੀ ਵੀ ਸਦਾ ਤੇਰੇ ਦਰ 'ਤੇ ਇਹੀ ਅਰਦਾਸ ਹੈ ਕਿ ਤੇਰੀ ਬੰਦਗੀ ਦਾ ਸੁੱਖ ਮਿਲੇ।